ਇਹਨਾਂ ਚੋਰਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਕੀਤੀ ਜਾਵੇ, ਕੀਤੀ ਜਾਵੇ। ਇਹਨਾਂ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਜਿਹੜਾ ਭ੍ਰਿਸ਼ਟਾਚਾਰ ਰੋਕਣ ਨੂੰ ਫਿਰਦੇ ਸੀ, ਪਰ ਇਹ ਵੀ ਹੀ ਗੱਲ ਭ੍ਰਿਸ਼ਟਾਚਾਰ ਕਰਨ ਵਾਲੇ ਕਹਿੰਦੇ ਨੇ ਕਿ ਅਸੀਂ ਨਹੀਂ ਦੱਬਦੇ, ਕਰ ਲਓ ਜਿਹੜਾ ਹੁੰਦਾ, ਜੇ ਤੁਹਾਡੇ ਕੋਲ ਜ਼ੋਰ ਲਾਉਣਾ ਲਾ ਲਓ, ਲਾ ਲਓ ਜਿਹੜਾ ਸਰਕਾਰੀ ਤੰਤਰ ਲਾਉਣਾ, ਅਸੀਂ ਨਹੀਂ ਦੱਬਦੇ। ਸ਼ਾਇਦ ਇਹ ਗੱਲ ਹਲਕਾ ਫਤਿਹਗੜ੍ਹ ਚੂੜੀਆਂ ਦੀ ਜਿਹੜੀ ਤਹਿਸੀਲ ਹੈ ਫਤਿਹਗੜ੍ਹ ਚੂੜੀਆਂ 'ਚ, ਇਹ ਉੱਥੋਂ ਦੇ ਤਹਿਸੀਲਦਾਰ, ਉੱਥੋਂ ਦੇ ਪਟਵਾਰੀ ਜਾਂ ਉੱਥੋਂ ਦੇ ਹੋਰ ਤਹਿਸੀਲ ਨਾਲ ਜੁੜੇ ਲੋਕ ਕਹਿ ਰਹੇ ਨੇ। ਕਾਰਨ ਕੀ ਹੈ? ਕਿਉਂਕਿ 40 ਸੈਕਿੰਡ ਦੀ ਇੱਕ ਵੀਡੀਓ ਤਹਿਸੀਲਦਾਰ ਦੀ ਨੌਕਰੀ ਖਾ ਗਈ ਹੈ। ਜੀ ਜਨਾਬ, ਸਹੀ ਸੁਣਿਆ ਤੁਸੀਂ, ਸਿਰਫ ਇੱਕ 40 ਸੈਕਿੰਡ ਦੀ ਵੀਡੀਓ ਵਾਇਰਲ ਹੋਈ ਔਰ ਉਸ 40 ਸੈਕਿੰਡ ਦੀ ਵੀਡੀਓ ਤੋਂ ਬਾਅਦ ਤਹਿਸੀਲਦਾਰ ਬੀਬੀ ਘਰ ਬਹਿ ਗਈ ਹੈ, ਸਸਪੈਂਡ ਹੋ ਗਈ ਹੈ, ਛੁੱਟੀ। ਜੀ ਜਨਾਬ, ਛੁੱਟੀ। ਸੋ ਪਟਵਾਰੀ ਤੇ ਤਹਿਸੀਲਦਾਰ ਬੀਬੀ ਦੀ ਵੀਡੀਓ ਵਾਇਰਲ ਹੁੰਦੇ ਹੀ ਸਰਕਾਰ 'ਚ ਮਚ ਗਿਆ ਸੀ ਤਹਿਲਕਾ, ਸਾਰੇ ਪਾਸੇ ਮਚ ਗਈ ਸੀ ਹਾਹਾਕਾਰ, ਹੋ ਗਿਆ ਕੜਾਕੇਦਾਰ ਫੌਰੀ ਐਕਸ਼ਨ ਤੇ ਤਹਿਸੀਲਦਾਰ ਜਸਬੀਰ ਕੌਰ ਕਰ ਦਿੱਤੀ ਗਈ ਹੈ ਸਸਪੈਂਡ, ਸਸਪੈਂਡ ਹੋ ਚੁੱਕੀ ਹੈ। ਜਿਹੜੇ ਲੋਕ ਧੜੱਲੇ ਦੇ ਨਾਲ ਰਿਸ਼ਵਤ ਲੈ ਰਹੇ ਨੇ, ਜਿਹੜੇ ਕਹਿੰਦੇ ਅਸੀਂ ਦੱਬਦੇ ਨਹੀਂ, ਅਸੀਂ ਦੱਬਦੇ ਕਿੱਥੇ ਆ, ਲਾ ਲਓ ਜ਼ੋਰ ਜਿਹੜਾ ਲੱਗਦਾ। ਪਰ ਹੁਣ ਸਰਕਾਰ ਬੜੀ ਸਖਤ ਹੈ, ਪਰਵਾਹ ਨਹੀਂ ਸੀ ਨਾ ਕਰਦੇ ਜਿਹੜੇ ਕਿ ਰਿਸ਼ਵਤਾਂ ਲੈਣ ਲੱਗੇ ਤੇ ਸ਼ਰੇਆਮ ਲੈਂਦੇ ਨੇ। ਸੋ ਉਹਨਾਂ ਨੂੰ ਹੁਣ ਸਮਝਣਾ ਪਏਗਾ ਵੀ ਸਰਕਾਰ ਸਖਤ ਹੈ, ਫੌਰੀ ਐਕਸ਼ਨ ਲੈ ਰਹੀ ਹੈ। ਸੋ ਬੀਬੀ ਜਿਹੜੀ ਤਹਿਸੀਲਦਾਰ ਸੀਗੀ ਜਸਬੀਰ ਕੌਰ, ਫਤਿਹਗੜ੍ਹ ਚੂੜੀਆਂ ਤਹਿਸੀਲ ਦੇ ਵਿੱਚ ਤਹਿਸੀਲਦਾਰ ਸੀ, ਉਹ ਸਸਪੈਂਡ ਹੋ ਚੁੱਕੀ ਹੈ, ਸਸਪੈਂਡ ਕਰ ਦਿੱਤੀ ਗਈ ਹੈ। ਸੋ ਇਸ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਹਲਕਾ ਫਤਿਹਗੜ੍ਹ ਚੂੜੀਆਂ ਤਹਿਸੀਲ ਚੋਂ ਕੁਝ ਦਿਨ ਪਹਿਲਾਂ ਕਲਰਕ ਜਸਵਿੰਦਰ ਕੌਰ ਜਿਹੜੀ ਹੈ, ਉਹ ਵੀ ਇਸੇ ਤਰ੍ਹਾਂ ਭ੍ਰਿਸ਼ਟਾਚਾਰ ਮਾਮਲੇ 'ਚ ਸਸਪੈਂਡ ਹੁੰਦੀ ਹੈ, ਉਹ 'ਤੇ ਵੀ ਫੌਰੀ ਐਕਸ਼ਨ ਹੁੰਦਾ। ਪਰ ਸਦਕੇ ਜਾਈਏ ਤਹਿਸੀਲਦਾਰ ਜਸਬੀਰ ਕੌਰ ਤੇ ਪਟਵਾਰੀ ਕੁਲਜੀਤ ਸਿੰਘ ਦੇ, ਜਦੋਂ ਬੀਬੀ ਸਸਪੈਂਡ ਹੋਈ ਕਲਰਕ, ਇਹਨਾਂ ਨੂੰ ਲੱਗਾ ਕੋਈ ਗੱਲ ਨਹੀਂ, ਅਸੀਂ ਕਿੱਥੇ ਆ, ਅਸੀਂ ਤਾਂ ਤਹਿਸੀਲਦਾਰ ਆ, ਅਸੀਂ ਤੇ ਪਟਵਾਰੀ ਆ, ਦੱਬਦੇ ਕਿੱਥੇ ਆ, ਅਸੀਂ ਨਹੀਂ ਦੱਬਦੇ। ਸੋ ਇਸੇ ਚੱਕਰ ਦੇ ਵਿੱਚ ਬੜੀ ਦਲੇਰੀ ਕਰਕੇ ਉਹਨਾਂ ਨੇ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹਦੇ ਮੁਤਾਬਕ ਕੁਝ ਲੈਣ ਦੇਣ ਹੋ ਰਿਹਾ। ਉਹ ਲੈਣ ਦੇਣ ਨਿੱਜੀ ਹੈ ਕਿ ਭ੍ਰਿਸ਼ਟਾਚਾਰ ਨਾਲ ਜੁੜਿਆ ਕਿ ਰਿਸ਼ਵਤਖੋਰੀ ਨਾਲ, ਉਹ ਜਾਂਚ ਦਾ ਵਿਸ਼ਾ, ਪਰ ਫਿਲਹਾਲ ਲੈਣ ਦੇਣ ਕੁਝ ਹੋਇਆ ਜ਼ਰੂਰ ਹੈ, ਜਿਹਦੇ ਵਿੱਚ ਦੇਖਿਆ ਪਟਵਾਰੀ ਸਭ ਕੁਝ ਪੈਸੇ ਅੱਗੇ ਕਰ ਰਹੇ ਨੇ, ਤਹਿਸੀਲਦਾਰ ਸਾਹਿਬ ਪੈਸੇ ਲੈਂਦੇ ਨੇ, ਫਿਰ ਉਹ ਬੈਗ 'ਚ ਪਾਉਂਦੇ ਨੇ, ਫਿਰ ਬਾਹਰ ਕੱਢਦੇ ਨੇ, ਫਿਰ ਉਹਦੇ ਨਾਲ ਕੁਝ ਬਹਿਸਦੇ ਨੇ ਵੀ ਕੱਲ੍ਹ ਵਾਲਾ ਹਿਸਾਬ ਤੇ ਅਜੇ ਹੋਇਆ ਹੀ ਨਹੀਂ, ਫਿਰ ਉਹ ਵਾਪਸ ਕਰਦੇ ਵੀ ਨਹੀਂ ਨਹੀਂ ਨਹੀਂ, ਉਹ ਵੀ ਕਰ ਲਾਂਗੇ ਉਹ ਵੀ, ਤਾਂ ਫਿਰ ਉਹਨਾਂ ਦੀ ਜੇਬ 'ਚ ਵਾਪਸ ਪਟਵਾਰੀ ਦੇ ਪਾਉਂਦੇ ਪਾਉਂਦੇ ਆਪਣੇ ਬੈਗ 'ਚ ਪਾ ਲੈਂਦੇ ਨੇ। ਵੀਡੀਓ ਬੜੀ ਇੰਟਰਸਟਡ ਜਿਹੀ ਹੈ, ਜ਼ਰੂਰ ਦੇਖਿਓ, 40 ਕੁ ਸੈਕਿੰਡ ਦੀ ਹੈ ਸਾਰੀ। ਸੋ ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖਿਆ ਕਿ ਇਹ ਲੋਕ, ਇਹ ਤਹਿਸੀਲਦਾਰ ਸਾਹਿਬ ਤੇ ਇਹ ਪਟਵਾਰੀ ਸਾਹਿਬ ਟਿੱਚ ਸਮਝਣ ਲੱਗੇ ਸਰਕਾਰ ਨੂੰ, ਟਿੱਚ ਸਮਝਣ ਲੱਗੇ ਸਰਕਾਰ ਦੇ ਸਿਸਟਮ ਨੂੰ ਤੇ ਟਿੱਚ ਸਮਝਣ ਲੱਗੇ ਬਦਲਾਅ ਦੇ ਨਾਅਰੇ ਨੂੰ। ਇਹਨਾਂ ਨੇ ਟਿੱਚ ਸਮਝਿਆ ਔਰ ਇਹ ਟਿੱਚ ਸਮਝਣ ਲੱਗੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੂੰ, ਜਿਹਨੇ ਪਿਛਲਾ ਦਿਨ ਇੱਕ ਦਹਾੜ ਲਗਾਈ ਸੀ, ਇੱਕ ਬੜਕ ਮਾਰੀ ਸੀ ਕਿ ਹੁਣ ਭ੍ਰਿਸ਼ਟਾਚਾਰ ਨਹੀਂ ਚੱਲੇਗਾ। ਪਰ ਇਹਨਾਂ ਨੇ ਸਮਝਿਆ ਕਿ ਇਹ ਤੇ ਫੋਕੀਆਂ ਬੜਕਾਂ ਨੇ, ਫੜਾਂ ਨੇ, ਸਰਕਾਰੀ ਬਿਆਨ ਨੇ, ਕੀ ਹੋਣਾ ਹੈ? ਪਰ ਅਗਲੇ ਨੇ ਕਰਕੇ ਵਿਖਾ ਦਿੱਤਾ। ਸੋ ਫਿਰ ਕਹੀਏ ਕਿ ਸਦਕੇ ਜਾਈਏ ਇਹ ਤਹਿਸੀਲਦਾਰ ਬੀਬੀ ਜਸਬੀਰ ਕੌਰ ਤੇ ਪਟਵਾਰੀ ਕੁਲਜੀਤ ਸਿੰਘ ਦੇ, ਜੋ ਸਰਕਾਰ ਨੂੰ ਟਿੱਚ ਸਮਝਣ ਦੀ ਗਲਤੀ ਕਰ ਬੈਠੇ। ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਭ੍ਰਿਸ਼ਟਾਚਾਰ ਖਿਲਾਫ ਹੋਰ ਕੋਕਾ ਜੜ ਦਿੱਤਾ ਹੈ, ਜ਼ਬਰਦਸਤ ਕੋਕਾ ਜੜ ਦਿੱਤਾ ਹੈ। ਮਾਮਲਾ ਫੌਰਨ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆਂਦਾ। ਫੌਰੀ ਐਕਸ਼ਨ ਲੈਂਦੇ ਹੋਏ ਮੰਤਰੀ ਮੁੰਡੀਆਂ ਨੇ ਕਰ ਦਿੱਤਾ ਵੱਡਾ ਧਮਾਕਾ। ਦਫ਼ਤਰ 'ਚ ਲੱਗੀ ਤੀਸਰੀ ਅੱਖ ਨੇ ਫੜ ਲਿਆ ਪਟਵਾਰੀ ਤੇ ਤਹਿਸੀਲਦਾਰ ਬੀਬੀ ਨੂੰ। ਮਾਮਲਾ ਨਿੱਜੀ ਲੈਣ ਦੇਣ ਦਾ ਲੱਗਦਾ ਹੈ, ਲੋਕ ਰਿਸ਼ਵਤਖੋਰੀ ਦੇ ਇਲਜ਼ਾਮ ਲਗਾ ਰਹੇ ਨੇ। ਅਜੇ ਤੱਕ ਕੋਈ ਸ਼ਿਕਾਇਤਕਰਤਾ ਸਾਹਮਣੇ ਨਹੀਂ ਆਇਆ। ਪਟਵਾਰੀ ਕੁਲਜੀਤ ਸਿੰਘ ਹੀ ਦੱਸ ਸਕਦਾ ਹੈ ਕਿ ਅਸਲੀ ਪਵਾੜੇ ਦੀ ਜੜ ਹੈ ਕੌਣ, ਇਹ ਕਿਹੜੇ ਮਾਮਲੇ ਦਾ ਲੈਣ ਦੇਣ ਹੋਇਆ ਹੈ, ਇਹ ਕਿਹੜੇ ਮਾਮਲੇ ਦੇ ਪੈਸੇ ਨੇ। ਸੋ ਇਹ ਅਸਲੀ ਕਹਾਣੀ ਹੁਣ ਕੁਲਜੀਤ ਸਿੰਘ ਦੀ ਦੱਸ ਸਕਦਾ ਹੈ ਕਿ ਇਹ ਸਾਰੀ ਕਹਾਣੀ ਦਾ ਮਾਸਟਰਮਾਈਂਡ ਹੈ ਕੌਣ ਔਰ ਪਵਾੜੇ ਦੀ ਜੜ ਸ਼ੁਰੂ ਕਿੱਥੋਂ ਹੁੰਦੀ ਹੈ। ਜੇ ਫੁਟੇਜ ਸਰਕਾਰੀ ਹੈ ਤਾਂ ਬਾਹਰ ਕਿਵੇਂ ਆਈ, ਵੱਡਾ ਸਵਾਲ ਹੈ। ਜੇਕਰ ਉਹ ਕੈਮਰਾ ਦਫ਼ਤਰ 'ਚ ਲੱਗਾ ਹੋਇਆ, ਪਟਵਾਰੀ ਸਾਹਿਬ ਦੇ, ਤਹਿਸੀਲਦਾਰ ਸਾਹਿਬ ਦੇ ਜੇ ਦਫ਼ਤਰ 'ਚ ਲੱਗਾ ਹੈ, ਉਹਨਾਂ ਨੂੰ ਕੈਮਰੇ ਦਾ ਡਰ ਨਹੀਂ, ਰਿਕਾਰਡਿੰਗ ਦਾ ਡਰ ਨਹੀਂ। ਜੇਕਰ ਉਹ ਸਰਕਾਰੀ ਕੈਮਰਾ ਹੈ ਤਾਂ ਫਿਰ ਉਹਦੀ ਰਿਕਾਰਡਿੰਗ ਕਿੱਥੇ ਹੋ ਰਹੀ ਸੀ? ਤੇ ਜੇਕਰ ਰਿਕਾਰਡਿੰਗ ਹੋਈ ਹੈ ਤੇ ਗੁਪਤ ਸਰਕਾਰੀ ਰਿਕਾਰਡਿੰਗ ਬਾਹਰ ਆਈ ਕਿਵੇਂ? ਕੀ ਕੰਟਰੋਲ ਰੂਮ 'ਚ ਬੈਠੇ ਬੰਦੇ ਨੂੰ ਕੰਟਰੋਲ ਨਾ ਕਰ ਸਕੇ ਤਹਿਸੀਲਦਾਰ ਤੇ ਪਟਵਾਰੀ? ਸ਼ਾਇਦ ਇਹਨਾਂ ਨਾਲ ਕਿਤੇ ਅਣਬਣ ਹੋ ਗਈ ਹੋਵੇ ਕਿਸੇ ਗੱਲ ਤੋਂ, ਬਈ ਤੁਸੀਂ ਉਹਦਾ ਹਿੱਸਾ ਨਹੀਂ ਰੱਖਿਆ ਹੋਣਾ ਤੇ ਗੜਬੜ ਹੋ ਗਈ। ਸੋ ਕੀ ਕਿਸੇ ਨੇ ਸਟਿੰਗ ਆਪਰੇਸ਼ਨ ਕੀਤਾ ਹੈ ਜਾਂ ਫਿਰ ਕਿਸ ਦੀ ਰਡਾਰ ਤੇ ਸੀ ਪਟਵਾਰੀ ਤੇ ਤਹਿਸੀਲਦਾਰ? ਕੀ ਆਉਣ ਵਾਲੇ ਸਮੇਂ 'ਚ ਹੋਰ ਪਟਵਾਰੀਆਂ ਦੀਆਂ ਵੀਡੀਓ ਵੀ ਹੋਣਗੀਆਂ ਵਾਇਰਲ ਜਾਂ ਮੈਨੇਜ ਕਰ ਲਏ ਜਾਣਗੇ ਵੀਡੀਓ ਵਾਇਰਲ ਕਰਨ ਵਾਲੇ ਸੱਚੇ ਸੁੱਚੇ ਆਪ ਦੇ ਯੋਧੇ?
ਇਸ ਫਤਿਹਗੜ੍ਹ ਤਹਿਸੀਲ ਦੇ ਵਿੱਚ ਇਹ ਕੰਮ ਚੱਲ ਰਿਹਾ ਵਾ। ਜਿਵੇਂ ਹੀ ਕਿ ਪਹਿਲਾਂ ਮੈਡਮ ਜਸਵਿੰਦਰ ਨੂੰ ਇਹਨਾਂ ਨੇ ਕੁਝ ਸਬੂਤਾਂ ਦੇ ਆਧਾਰ ਦੇ ਉੱਤੇ ਕਹਿਣ ਲੱਗਿਆ ਕਿ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਵਾ, ਪਰ ਜਿਹੜੇ ਬੰਦਿਆਂ ਦੀ ਮੈਜੋਰਟੀ ਦੀ ਬੈਠਿਆ ਵੀਡੀਓ ਵਾਇਰਲ ਹੋਈ ਆ, ਕਿਉਂ ਨਹੀਂ ਇਹਨਾਂ ਦੇ ਉੱਤੇ ਕਾਰਵਾਈ ਹੋਈ? ਪ੍ਰਸ਼ਾਸਨ ਕਿਉਂ ਸੁੱਤਾ ਕੰਮ ਨਹੀਂ ਲੈਂਦੇ? ਇਹਨਾਂ ਦੇ ਉੱਤੇ ਵੀ ਮੰਗ ਆ ਕਿ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
आप क्या लिख सकते? नहीं नहीं नहीं, मैं तो
ਫਿਰ ਮੈਂ
हाँ, नहीं, मैं ना करूँगी तो मुझे नहीं सकती।
ਮੈਂ ਦੇ ਦਾਂਗਾ।
नहीं नहीं, नहीं
ਉਹ ਮੈਂ ਦੇ ਦਾਂਗਾ। ਨੰਬਰ
मैं अगर किसी की जाएगा, मैं किसी गलती है मेरा।
87278।
ਜਿਹੜੀ ਨਾਇਬ ਤਹਿਸੀਲਦਾਰ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਜਿੰਨੇ ਲੋਕ ਨੇ ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਰਜਿਸਟਰੀਆਂ ਕਰ ਰਹੀ ਆ। ਉਹਨਾਂ ਦੀ ਜਿਹੜੀ ਵੀਡੀਓ ਆ ਕੁਲਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ, ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ। ਭਾਰੀ ਰੋਸ ਪਾਇਆ ਜਾ ਰਿਹਾ ਵਾ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ। ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ। ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨਾਇਬ ਤਹਿਸੀਲਦਾਰ ਹੈ ਜਸਵੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ, ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ, ਉਹ ਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ।
ਪੈਸੇ ਫੜਾ ਰਹੇ ਆ ਜੀ?
ਹਾਂਜੀ, ਪੈਸੇ ਫੜਾ ਰਹੇ ਆ ਜੀ।
ਇਹ ਦੋ ਕਨਾਲ ਥਾਂ ਖਾ ਗਿਆ, ਪੈਸੇ ਵੀ ਲੈ ਗਿਆ, ਇੱਟ ਵੀ ਨਹੀਂ ਚਾੜੀ।
ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤੁਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਵੀਰ ਕੌਰ ਜਿਹੜੀ ਨਾਇਬ ਤਹਿਸੀਲਦਾਰ ਆ, ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅੱਤਲ ਕੀਤਾ ਜਾਵੇ, ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਬੰਦ ਹੋਵੇ।
ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ, ਉਹਨਾਂ ਦੇ ਨਾਲ ਪਟਵਾਰੀ ਕੁਲਦੀਪ ਸਿੰਘ, ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ, ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰੇਆਮ ਉਹ ਲੈਣ ਦੇਣ ਕਰ ਰਹੇ ਨੇ ਔਰ ਪ੍ਰਸ਼ਾਸਨ ਜਿਹੜਾ ਵਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਕੀ ਗੱਲ ਇਹ ਕਰਪਸ਼ਨ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਣ ਦੇਣ ਨਜ਼ਰ ਨਹੀਂ ਆ ਰਿਹਾ? ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕਰਪਸ਼ਨ ਕਰ ਰਹੇ ਨੇ। ਜਿਸ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ, ਉਹਨਾਂ ਨੂੰ ਇਹਨਾਂ ਨੇ ਤੁਰੰਤ ਜਿਹੜਾ ਵਾ ਉਹ ਬਰਖਾਸਤ ਕੀਤਾ ਸੀਗਾ। ਔਰ ਸਾਡੀ ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਕਿ ਇਹਨਾਂ ਦੇ ਉੱਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ।